ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਸੱਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਡਗਰੂ, ਦੌਲਤਪੁਰਾ ਆਂਢ ਗੁਆਂਢ ਦੇ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ 4 ਜਾਨਵਰ ਵਿਖਾਉਣੇ ਆ, ਤਿੰਨ ਤਾਂ ਛੋਟੇ ਬੱਚੇ ਦੀਂਦੇ ਆ, ਇਹਦਾ ਮਤਲਬ ਤਿੰਨ ਤਾਜ਼ੀਆਂ ਸੂਈਆਂ ਵਹਿੜਾਂ, ਨਗ ਚਾਰ ਆ, ਇੱਕ ਜਾਂ ਤੋਕੜ ਹੋਊਗੀ ਜਾਂ ਗੱਭਣ ਹੋਊਗੀ। ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਨਸੀਬ ਨਾਲ ਕਰ ਲੈਣੇ ਆ, ਭਾਅ ਲੋਟ ਹੀ ਹੋਣਗੇ, ਨਿੱਕੇ ਨਿੱਕੇ ਜਿਹੇ ਮੁੱਲ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸੰਗਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦਾ
9464615952 ਬਾਈ।
ਇਹ ਤੋਂ ਹੀ ਸ਼ੁਰੂ ਕਰ ਲਾ, ਦੱਸੀਏ ਇਹਦੇ ਬਾਰੇ।
ਹਾਂਜੀ ਬਾਈ। ਇਹ ਤੀਜਾ ਸੂਆ ਸੂਈ ਵੈੜ ਬਾਈ, ਕੱਲ ਇਸ ਵੇਲੇ ਦੀ ਸੂਈ ਵੀ ਆ, ਤਕਰੀਬਨ 12-1 ਵਜੇ ਦੀ। ਵੱਛੀ ਮਗਰ ਆ ਬਾਈ, ਦੋ ਚਵਾਈਆਂ ਹੋ ਗਈਆਂ, ਤਕਰੀਬਨ ਦੋਵਾਂ ਚਵਾਈਆਂ ਚੋਂ ਦੁੱਧ 15 ਤੋਂ 14-15 ਦੇ ਕਰੀਬ ਕੱਢਿਆ ਬੋਲਾ।
14-15
ਹਾਂ, ਆਪਾਂ 20 ਨਹੀਂ ਆਂਦੇਗੇ, ਤੇ ਬਾਕੀ ਜਿੰਨਾਂ ਤੋਂ ਲਈ ਆ ਉਹਨਾਂ ਨੇ 24-25 ਕਿਲੋ ਕਿਹਾ, ਆਪਾਂ 20 ਪਲੱਸ ਕਹਿੰਦੇ ਯਾਰ, 20-22 ਕਿਲੋ ਬੜੇ ਆਰਾਮ ਨਾਲ ਪਿਆ ਦੂਗੇ।
ਕੱਲ ਦੀ ਸੂਈ ਆ 11-12 ਵਜੇ ਦੀ। ਬਾਕੀ ਤੁਹਾਨੂੰ ਬੱਚਾ ਹੀ ਦੱਸਦਾ, ਨਾੜੂਆ ਅੱਲਾ ਹੀ ਆ। ਬਾਕੀ ਕੱਲ ਵੀ ਫੋਨ ਲਾਇਆ ਸੀ ਵੀਰ ਨੇ ਮੈਨੂੰ ਜਦੋਂ ਇਹ ਤਾਜੀ ਸੂਈ ਸੀ, ਪਰ ਮੇਰਾ ਟਾਈਮ ਲੱਗਿਆ ਨਹੀਂ, ਤਾਂ ਕਰਕੇ ਕੱਲ ਵੀਡੀਓ ਰਹਿ ਗਈ। ਨਹੀਂ ਕੱਲ ਤਾਜੀ ਸੂਈ ਦੀ ਵੀਡੀਓ ਤੋਂ ਬਣਾਉਣੀ ਸੀ। ਕੱਲ ਦੀ ਸੂਈ ਆ, 14-15 ਕਿਲੋ ਬੌਲਾ, ਜਿਹੜਾ ਤੁਸੀਂ ਤੜਕੇ ਹੱਥ ਨੇ ਕੰਡੇ ਤੇ ਜੋਖ ਲੈਣਾ। ਇੱਕ ਤਾਂ ਗੱਭਣ ਦਾ ਅਗਲਾ ਊਂ ਹੀ ਕਹਿ ਦਿੰਦਾ ਬਾਈ 30 ਕਿਲੋ ਦਿਓ, 40 ਕਿਲੋ ਦਿਓ। ਇਹ ਤਾਂ ਬੌਲਾ ਜਿਹੜਾ ਤੁਸੀਂ ਜੋਖ ਲੈਣਾ ਤੜਕੇ ਹੱਥ ਨੇ, 6-7 ਵਜੇ ਸੁਬਾਹ ਆ ਜੇ, 6-7 ਵਜੇ ਸ਼ਾਮ ਨੂੰ ਆ ਜੇ। ਬਾਕੀ ਵਹਿੜ ਵੱਡੀ ਬਹੁਤ ਆ, ਜੇ ਏਡੀ ਵਹਿੜ ਇੰਨਾ ਕੁ ਬੌਲਾ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਚਵਾਈ ਚੁਈ ਬਹੁਤ ਚੰਗੀ ਆ ਬਾਈ ਕਹਿੰਦਾ। ਬਾਕੀ ਆ ਧਾਰਾਂ ਵੇਖ ਲਓ, ਮੋਟੀ ਧਾਰ ਆ, ਮੋਘੇ ਵਾਂਗੂ ਆ, ਜਿਵੇਂ ਮੋਘੇ 'ਚ ਪਾਣੀ ਢੱਕਦਾ ਹੁੰਦਾ ਐਂ ਚਵਾਈ ਆ। ਪੋਲੀ ਧਾਰ ਆ, ਗੂਠੇ ਜਿੰਨੀ ਮੋਟੀ ਧਾਰ ਆ, ਚਵਾਈ ਦੀ ਪੋਲੀ ਆ, ਧਾਰ ਗੂਠੇ ਜਿੰਨੀ ਮੋਟੀ ਆ। ਮਗਰ ਵੀ ਵੱਛੀ ਆ, ਵਧੀਆ ਸੇਵਾ ਕਰ ਲਓਗੇ। ਵਹਿੜ ਆਪ ਵੀ ਵੱਡੇ ਕੱਦ ਵਾਲੀ ਆ, ਬੱਚਾ ਵੀ ਖੁੱਲੇ ਡੁੱਲੇ ਅੰਗਾਂ ਪੈਰਾਂ ਦਾ।
ਬਾਕੀ ਬੱਚਾ ਪੂਰੇ ਗਿਆਨ ਵਾਲਾ ਬੱਚਾ ਬਾਈ।
ਹਾਂ, ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤੇ ਖੀਰੀਆਂ ਸੂ ਪੈਂਦੀਆਂ। ਇਹਦਾ ਛੋਟਾ ਜਿਹਾ ਕੰਨ ਆ, ਮਸਾਂ 2.5 ਇੰਚ ਦਾ। ਦੁੱਧ 20 ਕਿਲੋ ਤੋਂ ਬਾਹਰ ਮੰਨ ਕੇ ਅਗਲਾ ਸੌਦਾ ਕਰ ਲੇ, ਜਿਹਤੋਂ ਲਈ ਉਹ ਤਾਂ ਕਹਿੰਦੇ 24 ਕਿਲੋ ਚੋਇਆ। ਬਾਕੀ ਜਿਹੜੀ ਬੌਲਾ 15 ਕਿਲੋ ਚਵਾਈ ਜਾਂਦੀ ਆ। ਕੱਲ ਦੀ ਸੂਈ, ਚਵਾਈਆਂ ਤਾਂ ਦੋ ਹੋਈਆਂ, ਤੀਜੀ ਚਵਾਈ ਅਜੇ ਆਥਣੇ ਹੋਣੀ ਆ, ਤੇ 20 ਕਿਲੋ ਤੋਂ ਬਾਹਰ ਨਾਰਮਲ ਹੀ ਪਿਆ ਦੇਣਾ। ਬਾਕੀ ਵੈੜ ਫੁੱਲ ਵੱਡੀ ਆ, ਜੇ 14-15 ਕਿਲੋ ਦੁੱਧ ਵਾਲੀ ਹੁੰਦੀ ਫਿਰ 9-10 ਕਿਲੋ ਬੌਲਾ ਹੋਣਾ ਸੀ ਇਹਦੇ ਥੱਲੇ। ਹੁਣ 14-15 ਕਿਲੋ ਬੌਲਾ, 20 ਕਿਲੋ ਆਰਾਮ ਨਾਲ ਪਿਆ ਦੇਣਾ। ਜਾਇਜ਼ ਜਿਹਾ ਮੁੱਲ ਸੀ ਵਾ।
65 ਚੋਂ ਮਾਨਤਨ ਕਰ ਦਿਆਂਗੇ।
ਲਓ ਜੀ, ਜਾਇਜ਼ ਜਿਹਾ ਭਾਅ 65,000, ਉਹਦੇ ਚ ਮਾਨਤਾਨ ਹੋ ਜੂ। ਬਾਕੀ ਵੈੜ ਵੱਡੀ ਬਹੁਤ ਆ। ਵੀਡੀਓ ਬਣਾ ਰਹੇ ਆ ਦੁਪਹਿਰੇ 1:30 ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ।
ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਕਾਠ ਹੈ, ਮਗਰ ਵੀ ਵੱਛੀ ਹੈ, 5-7 ਹਜ਼ਾਰ ਤਾਂ ਚੰਗੀ ਵੱਛੀ ਹੋਵੇ ਮਗਰ ਉਹ ਮੁੱਲ ਵਧਾ ਦਿੰਦੀ ਆ, ਪਰ ਬਾਈ ਨੇ ਜਾਇਜ਼ ਹੀ ਮੁੱਲ ਕੀਤਾ 65, ਉਹਦੇ ਚੋਂ ਮਾਨਤਾਨ ਛੋੜ ਛੱਪਾ ਹੋ ਜੂ। ਤਿੰਨ ਜਾਨਵਰ ਹੋਰ ਆ, ਦੋ ਹੋਰ ਸੂਈਆਂ ਵਹਿੜਾਂ। ਐ ਤੇ ਆ ਜਾ ਕਾਲੀ ਤੇ।
ਇਹ ਦੂਜਾ ਸੂਆ ਸੂਈ ਬਾਈ। ਇਹਦੇ ਮਗਰ ਵੱਛੀ ਆਵੇ ਖੜੀ ਬਾਈ।
ਇਹਦੇ ਮਗਰ ਵੀ ਵੱਛੀ ਆ, ਇੱਕ ਨੰਬਰ ਦੇ ਮਗਰ ਵੱਛੀ ਆ।
ਹਾਂ, ਇਹਨੂੰ 9-10 ਦਿਨ ਹੋ ਗਏ ਹੋਣਗੇ ਸੂਈ ਨੂੰ। ਇਹਦੇ ਨਾਲ 13 ਤੋਂ 14 ਕਿਲੋ ਦਾ ਦੁੱਧ ਹੋਊ।
13 ਤੋਂ 14।
ਹਾਂਜੀ ਬਾਈ।
ਕੱਢ ਲਾ ਬਾਹਰ। 9-10 ਦਿਨਾਂ ਦਾ ਸੂਆ, ਮਗਰ ਵੱਛੀ ਆ ਖੜੀ, 13 ਤੋਂ 14 ਕਿਲੋ ਦੁੱਧ ਤਿਆਰ ਹੈ, ਕੰਡੇ ਜੋਖਣ ਵਾਲਾ। ਪੂਰੀ ਵੱਡੀ ਵੈੜ। ਹਰੇਕ ਵੀਡੀਓ 'ਚ ਮੈਂ ਅੱਗੇ ਵੀ ਕਹਿਣਾ ਨਾ, ਦੁਬਾਰਾ ਵੀ ਕਹਿ ਦਿੰਦਾ, ਕਈ ਭੈਣ ਭਰਾ ਕਹਿੰਦੇ ਆ ਮੈਨੂੰ ਫੋਨ ਲਾ ਕੇ, ਬਾਈ ਯਾਰ ਫਲਾਨੇ ਨੇ ਵੀਡੀਓ ਪਾਈ ਸੀ ਤੇ ਮੇਰੇ ਨਾਲ ਠੱਗੀ ਵੱਜ ਗਈ। ਜਦੋਂ ਅੱਗੋਂ ਪੁੱਛੀਦਾ ਬਾਈ ਕੀ ਗੱਲ ਹੋਈ, ਅਗਲਾ ਕਹਿੰਦਾ ਬਾਈ ਯਾਰ ਗੱਭਣ ਪਸ਼ੂ ਲਿਆ ਸੀ, ਅਗਲਾ ਦੁੱਧ 20 ਕਿਲੋ ਕਹਿੰਦਾ ਸੀ, ਉਹ ਤਾਂ 10 ਕਿਲੋ ਹੀ ਦਿੰਦੀ ਆ। ਫਿਰ ਉੱਥੇ ਆਪਾਂ ਵੀ ਕੀ ਕਰ ਸਕਦੇ ਹਾਂ, ਅਗਲੇ ਦੀ ਗੱਲ ਸੁਣ ਲਈਦੀ ਆ ਤੇ ਮਗਰੋਂ ਜਵਾਬ ਅਗਲੇ ਨੂੰ ਆਪਾਂ ਵੀ ਦਿੰਨੇ ਆ ਕਿ ਕਹੀਦਾ ਕਿ ਭਰਾਵੋ ਜਦੋਂ ਨਹੀਂ ਪਤਾ ਤੇ ਸੂਇਆ ਗੱਭਣ ਪਸ਼ੂ ਕਾਹ ਤੋਂ ਲੈਂਦੇ ਆ ਤੁਸੀਂ, ਸੂਇਆ ਸਵਾਇਆ ਲਓ ਚੋ ਕੇ। ਤੇ ਹੁਣ ਵੀ ਮੈਂ ਇਹੀ ਗੱਲ ਨੂੰ ਤਰਜੀਹ ਦਿੰਨਾ ਕਿ ਸੂਇਆ ਸਵਾਇਆ ਪਸ਼ੂ ਲਓ। ਹੁਣ ਜਿਵੇਂ ਆ ਬਾਈ ਨੇ ਕਿਹਾ 13-14 ਕਿਲੋ ਦੁੱਧ ਤਿਆਰ ਹੈ, ਮਗਰ ਵੱਛੀ ਹੈ, ਤੜਕੇ ਆਥਣੇ ਦੋ ਟਾਈਮ ਚਾਰ ਟਾਈਮ ਕੰਡੇ ਤੇ ਜੋਖ ਲਓ, ਠੱਗੀ ਭੋਰਾ ਨਹੀਂ ਵੱਜਣੀ। ਸੂਏ ਸਵਾਏ ਪਸ਼ੂ 'ਚ ਕਾਹਦੀ ਠੱਗੀ ਵੱਜਣੀ ਆ? ਤੜਕੇ ਆਥਣੇ ਦੋ ਟਾਈਮ ਚਾਰ ਟਾਈਮ ਚੋ ਕੇ ਲਓ। ਜਦੋਂ ਗੱਭਣ ਪਸ਼ੂ ਲੈਂਦੇ ਆ ਉੱਥੇ 19-21 ਹੋ ਹੀ ਜਾਂਦੀ ਆ। ਜਿਹਨੂੰ ਪ੍ਰੋਪਰ ਨੌਲੇਜ ਆ ਪਸ਼ੂਆਂ ਬਾਰੇ ਉਹ ਤਾਂ ਗੱਭਣ ਕੱਚਾ ਵੀ ਲੈ ਲੈਂਦਾ ਪਸ਼ੂ। ਪਰ ਮੈਂ ਗੱਲ ਕਰਦਿਆਂ ਜਿਹਨੇ ਮਸਾਂ ਜੇ ਪੈਸੇ ਲਾਉਣੇ ਹੁੰਦੇ ਆ ਉਹ ਭੈਣ ਭਰਾ ਦੀ, ਕਿ ਮਸਾਂ ਤੁਸੀਂ ਫੜ ਤੜ ਕੇ ਪੈਸੇ ਲਾਉਣੇ ਆ ਤੇ ਗੱਭਣ ਪਸ਼ੂ ਨਾ ਲਓ, ਸੂਇਆ ਸਵਾਇਆ ਲਓ, ਕੰਡੇ ਜੋਖ ਕੇ ਲਓ। ਤੜਕੇ ਆਥਣੇ ਦੋ ਟਾਈਮ ਤਿੰਨ ਟਾਈਮ ਸਮਾਂ ਕੱਢ ਲਓ, ਭੋਰਾ ਨਹੀਂ ਠੱਗੀ ਵੱਜਦੀ। ਠੱਗੀ ਕਾਹਦੀ ਵੱਜਣੀ ਜਦੋਂ ਤੁਸੀਂ ਦੋ ਟਾਈਮ ਦੁੱਧ ਕੰਡੇ ਤੇ ਜੋਖ ਲਿਆ, ਤਿੰਨ ਟਾਈਮ ਜੋਖ ਲਿਆ, ਫੇਰ ਠੱਗੀ ਕਾਹਦੀ? ਦੁੱਧ ਕੰਡੇ ਤੇ ਜੋਖ ਲਿਆ, ਅਗਲਾ ਸੇਵਾ ਕਰਦਾ, ਅਗਲੇ ਦੇ ਘਰੇ ਪਸ਼ੂ ਕੱਢੀ ਜਾਂਦਾ ਤੇ ਤੁਸੀਂ ਦਾਣਾ ਪਾਉਂਗੇ ਤੁਹਾਡੇ ਘਰੇ ਵੀ ਕੱਢ ਦੇਣਾ। ਭੋਰਾ ਨਹੀਂ ਠੱਗੀ ਵੱਜਦੀ। ਜਾਇਜ਼ ਜਿਹਾ ਭਾ।
ਇਹ 60 ਚੋਂ ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ।
ਕਰ ਦਾਂਗੇ ਬਾਈ।
ਉਹਦਾ ਮੁੱਲ ਕਿੰਨਾ ਕੀਤਾ ਇੱਕ ਨੰਬਰ ਦਾ?
ਉਹਦਾ 65, ਇਹਦਾ 60।
ਜੇ ਕੋਈ ਜੋੜਾ ਲੈ ਲੈਂਦਾ?
ਵੱਧ ਕਰ ਦਿਆਂਗੇ।
ਇੱਕ ਨੰਬਰ ਦਾ 65 ਚੋਂ ਮਾਨਤਾਨ ਹੋ ਜੂ, ਦੋ ਦਾ 60 ਚੋਂ ਮਾਨਤਾਨ ਹੋ ਜੂ, ਕੋਈ ਜੋੜਾ ਲੈ ਲੈਂਦਾ 1000 1500 ਵੱਧ ਮਾਨਤਾਨ ਹੋ ਜੂ। ਇਹੀ ਕਿਤੇ ਆਥਣੇ ਵੀਡੀਓ ਬਣਦੀ 5-6 ਵਜੇ, ਹਵਾਨੇ ਤੋਂ ਦੁੱਗਣੇ ਵਿਖਾਉਣੇ ਸੀ ਕਿਉਂਕਿ ਸੂਈਆਂ ਸਵਾਈਆਂ, ਹਜੇ ਸ਼ਾਮ ਦੀ ਚਵਾਈ ਚ ਅੱਧਾ ਟਾਈਮ ਪਿਆ, ਅੱਧਾ ਦਿਨ ਪਿਆ। 3 ਨੰਬਰ ਨਸੀਬ।
ਇਹ ਬਈ ਦੂਜਾ ਸੂਆ ਸੂਈ ਵੈੜ। ਤੇ ਇਹਨੂੰ 6-7 ਦਿਨ ਹੋ ਗਏ ਸੂਈ ਨੂੰ। ਇਹਦੇ ਮਗਰ ਵੱਛਾ ਬਾਈ। ਇਹਦੇ ਹੇਠਾਂ ਜਿਹੜਾ ਦੁੱਧ ਚੋਣ ਵਾਲਾ ਵਾ 10 ਤੋਂ 11 ਕਿਲੋ।
ਕਿੰਨੇ ਦੀ ਲੋਟ ਜਪਾ?
37,000 ਦੀ ਵਰਤ।
ਲਓ ਜੀ 37,000, ਆਹ ਤਾਂ ਜਮਾਂ ਹੀ ਤੋਕੜਾਂ ਵਾਲਾ ਕੰਮ ਹੈ। 37,000 ਦੀ ਦੇ ਦੇਣੀ ਹੈ। 10 ਤੋਂ 11 ਕਿਲੋ ਦੁੱਧ ਚੋਣ ਵਾਲਾ ਜਿਹੜਾ ਤੁਸੀਂ ਚੋ ਲੈਣਾ। ਆ ਜਿਹਦੇ ਛਿੱਕਲੀ ਜਿਹੀ ਚੜਾਈ ਮੂੰਹ ਤੇ, ਇਹਦਾ ਬੱਚਾ 3 ਨੰਬਰ ਦਾ ਵੱਛਾ, ਪਹਿਲੀਆਂ ਦੀਆਂ ਵੱਛੀਆਂ, ਕ੍ਰੋਸ ਅੰਗ ਹੈ, ਤੋਕੜਾਂ ਵਾਲਾ ਭਾਈ ਹੈ, ਦੁੱਧ ਪਰ ਬਹੁਤ ਹੈ, 10-11 ਕਿਲੋ ਵੀਰ ਕਹਿੰਦਾ ਤਿਆਰ ਹੈ। ਉਹ ਤਾਂ ਤੁਸੀਂ ਚੋ ਲੈਣਾ। ਗੱਭਣ ਦਾ ਵਹਿਮ ਹੁੰਦਾ, ਮੈਂ ਦੁਬਾਰਾ ਫੇਰ ਉਹੀ ਗੱਲਾਂ ਵਾਰ-ਵਾਰ ਰਿਪੀਟ ਨਹੀਂ ਕਰਦਾ। ਗੱਭਣ ਨਾ ਲਓ, ਸੂਇਆ ਸਵਾਇਆ ਪਸ਼ੂ ਲਓ, ਭੋਰਾ ਨਹੀਂ ਠੱਗੀ ਵੱਜਦੀ, ਭਾਵੇਂ ਅੱਖਾਂ ਮੀਚ ਕੇ ਅਗਲਾ ਪਸ਼ੂ ਲੈ ਲੇ, ਕਿਉਂਕਿ ਤੁਹਾਡੇ ਸਾਹਮਣੇ ਆ ਜਾਣਾ ਉਹ ਤਾਂ। ਜਿਵੇਂ ਸਿਆਣੇ ਕਹਿੰਦੇ ਹੁੰਦੇ, ਉਦਾਹਰਨ ਹੁੰਦੀ ਆ ਕਿ ਫਲਾਨਾ ਕੰਮ ਕਰਨਾ ਤੇ ਫਲਾਨੇ ਨੂੰ ਲੈ ਜਾਓ ਤੇ ਭਾਵੇਂ ਅੱਖਾਂ ਮੀਚ ਕੇ ਕਰ ਲਓ, ਉਹ ਕੰਮ ਪਾਰ ਹੀ ਹੈ। ਤੇ ਆਹੀ ਗੱਲ ਆ, ਇਹ 'ਚ ਵੀ ਪਾਰ ਹੀ ਆ। ਤਿੰਨੇ ਸੂਈਆਂ ਸਵਾਈਆਂ, ਦੁੱਧ ਤੁਸੀਂ ਕੰਡੇ ਤੇ ਜੋਖ ਲੈਣਾ, ਦੋ ਟਾਈਮ ਚੋ ਲਓ, ਤਿੰਨ ਟਾਈਮ ਚੋਣ ਦੀ ਵੀ ਲੋੜ ਨਹੀਂ ਤੇ ਠੱਗੀ ਭੋਰਾ ਨਹੀਂ ਵੱਜਣੀ। ਜਿੰਨਾ ਦੱਸਿਆ ਨੈਟ ਕੰਡੇ ਵਾਲਾ ਹੋਊ, ਮਾਣ ਤਾਣ ਹੋ ਜੂ। ਇਹ ਤੇ ਆ ਜਾ।
ਇਹ ਬਈ ਤੋਕੜ ਆ, ਇਹਦੇ ਥਾਂ ਝੱਗ ਵਾਲਾ ਦੁੱਧ 9 ਕਿਲੋ ਹੋਊਗਾ, ਪਰ ਸਹੀ 8 ਕਿਲੋ ਦੁੱਧ ਆ।
ਕਿੰਨੇ ਦੀ?
ਇਹ 20,000 ਦੀ। ਜੇ ਇੱਕ ਗੱਲ ਇਹ ਵੀ ਹੈ ਬਾਈ, ਟੀਕਾ ਭਰਿਆ, ਟੀਕਾ ਅੱਜ ਭਰਾਉਣਾ ਵਾ ਇਹਦੇ।
ਠੀਕ ਹੈ।
ਹਾਂ, ਆਥਣੇ ਭਰਾ ਦਾਂਗੇ, ਬਾਕੀ ਅਗਲਾ ਜਿਹੜਾ ਲਿਆਊਗਾ ਇੱਕ ਹੋਰ ਭਰਾ ਲਵੇ।
ਲਓ ਜੀ, ਬਾਈ ਕਹਿੰਦਾ ਹੀਟ ਚ ਆਈ ਆ, ਆਥਣੇ ਮੈਂ ਟੀਕਾ ਇਹਦਾ ਇੱਕ ਧਰਾ ਦੇਣਾ ਤੇ ਅਗਲਾ ਇੱਕ ਅਗਲੇ ਦਿਨ ਫੇਰ ਧਰਾ ਲੇ, ਦੋ ਟੀਕੇ ਧਰਾ ਲੇ, ਚਲੋ ਤਸੱਲੀ ਹੋ ਜਾਂਦੀ ਇਹਨੇ ਨਾਲ। ਅੱਜ ਇੱਕ ਧਰਾ ਦੂ ਬਾਈ, ਇੱਕ ਅਗਲਾ ਧਰਾ ਲੇ ਕੱਲ੍ਹ ਨੂੰ। 9 ਕਿਲੋ ਦੁੱਧ ਹੈ ਵਿਖਾਵੇ ਵਾਲਾ, ਸਣੇ ਝੱਗ, ਜੇ ਵਿਖਾਵਾ ਵੇਖਣਾ ਹੋਵੇ, ਜੋਖਣਾ ਨਾ ਹੋਵੇ। ਤੇ ਜੇ ਕੰਡੇ ਤੇ ਜੋਖਣਾ ਫਿਰ 8 ਕਿਲੋ ਹੈ, 20,000 ਦੀ ਦੇ ਦੇਣੀ ਆ। 8 ਕਿਲੋ ਦੁੱਧ ਕੰਡੇ ਜੋਖਣ ਵਾਲਾ ਤਿਆਰ ਆ। ਜਿੰਨੇ ਪਸ਼ੂ ਆ ਚਾਰ, ਚਾਰਾਂ ਦਾ ਦੁੱਧ ਕੰਡੇ ਜੋਖਣ ਵਾਲਾ ਦੱਸਿਆ। ਜਿਹੜਾ ਜਾਨਵਰ ਮਰਜ਼ੀ ਲੈ ਲਓ, ਤੋਕੜ ਲੈ ਲਓ, ਸੂਇਆ ਸਵਾਇਆ ਲੈ ਲਓ, ਥੋੜੇ ਦੁੱਧ ਵਾਲਾ ਲੈ ਲਓ, ਬਾਹਲੇ ਦੁੱਧ ਵਾਲਾ ਲੈ ਲਓ, ਜਿੰਨਾ ਦੁੱਧ ਦੱਸਿਆ ਕੰਡੇ ਤੇ ਜੋਖਣ ਵਾਲਾ। ਫੋਨ ਨੰਬਰ ਸਕਰੀਨ ਤੇ। ਗੱਲਾਂ ਮੈਂ ਬਹੁਤ ਕਰਤੀਆਂ, ਹੁਣ ਇਹਨਾਂ ਗੱਲਾਂ ਤੇ ਅਮਲ ਕਰਿਓ। ਸੂਇਆ ਸਵਾਇਆ ਪਸ਼ੂ ਲਓ, ਗੱਭਣ ਪਸ਼ੂ ਭਾਵੇਂ ਨਾ ਲਓ, ਭੋਰਾ ਠੱਗੀ ਨਹੀਂ ਵੱਜਦੀ। ਪਿੰਡ ਹੈਗਾ ਸੱਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਡਗਰੂ ਡਰੋਲੀ ਵੀ ਥੋੜਾ ਜਿਹਾ ਡਰੋਲੀ ਡਗਰੂ ਤੋਂ ਪਰਲੇ ਪਾਸੇ ਰਹਿ ਗਿਆ, ਪਰ ਇਹਦੇ ਨਾਲ ਦੌਲਤਪੁਰਾ ਹੈ। ਡਗਰੂ ਤੇ ਦੌਲਤਪੁਰੇ ਦੇ ਬਿਲਕੁਲ ਵਿਚਾਲੇ ਪਿੰਡ ਆ ਸੱਦਾ ਸਿੰਘ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।